ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸੰਕਟ ਦੇ ਹਾਲਾਤਾਂ ਨਾਲ ਨਜਿੱਠਣ ਲਈ ਅੱਜ ਮੌਕ ਡਰਿਲ ਅਤੇ ਸ਼ਾਮ ਨੂੰ ਪੂਰਨ ਬਲੈਕ ਆਊਟ ਦੇ ਲਈ ਹਦਾਇਤਾਂ ਜਾਰੀਆਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਮੁਨਿਆਦੀ ਰਾਹੀਂ ਅਤੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਰਾਹੀਂ ਇਸ ਸੰਬੰਧੀ ਲੋਕਾਂ ਨੂੰ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਸੀ ਕਿ ਜਿਵੇਂ ਹੀ ਸਾਇਰਨ ਵੱਜਣਗੇ, ਉਵੇਂ ਪੂਰਨ ਰੂਪ ਦੇ ਵਿੱਚ ਬਲੈਕ ਆਊਟ ਹੋ ਜਾਵੇਗਾ ਤੇ ਲੋਕਾਂ ਨੂੰ ਹਰ ਤਰ੍ਹਾਂ ਦੀ ਰੋਸ਼ਨੀ ਨੂੰ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ। ਜੇਕਰ ਸ਼ਹਿਰ ਨੰਗਲ ਦੀ ਗੱਲ ਕਰੀਏ ਤਾਂ ਨੰਗਲ ਵਿਖੇ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਲੋਕਾਂ ਨੂੰ ਸੂਚਨਾ ਜਾਰੀ ਕੀਤੀ ਗਈ ਸੀ ਤੇ ਅੱਜ ਸ਼ਾਮ ਅੱਠ ਵਜੇ ਜਦੋਂ ਸਾਇਰਨ ਵੱਜਿਆ ਤੇ ਉਸ ਤੋਂ ਬਾਅਦ ਪੂਰਾ ਸ਼ਹਿਰ ਬਲੈਕ ਆਊਟ ਹੋ ਗਿਆ ਤੇ ਲੋਕਾਂ ਵੱਲੋਂ ਵੀ ਪ੍ਰਸ਼ਾਸਨ ਦੇ ਨਿਰਦੇਸ਼ਾਂ ਦੀ ਪਾਲਣਾ ਕੀਤੀ ਗਈ। ਤਸਵੀਰਾਂ ਇਹ ਨੰਗਲ ਸ਼ਹਿਰ ਦੀਆਂ ਨੇ, ਜਿਸ ਸਮੇਂ ਬਲੈਕ ਆਊਟ ਹੋਇਆ ਪੂਰਾ ਸ਼ਹਿਰ ਹਨੇਰੇ ਦੇ ਵਿੱਚ ਡੁੱਬਿਆ ਰਿਹਾ ਤੇ ਪ੍ਰਸ਼ਾਸਨ ਵੱਲੋਂ ਲੋਕਾਂ ਦਾ ਇਸ ਸਹਿਯੋਗ ਦੇਣ ਦੇ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਭਵਿੱਖ ਵਿੱਚ ਵੀ ਜੇਕਰ ਅਜਿਹੀ ਨੌਬਤ ਆਉਂਦੀ ਹੈ ਤਾਂ ਇਸੇ ਤਰੀਕੇ ਦੇ ਨਾਲ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਨੂੰ ਯਕੀਨੀ ਬਣਾਇਆ ਜਾਵੇ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਵਿੱਚ ਬਲੈਕਆਊਟ ਦੀ ਰਿਹਰਸਲ ਕੀਤੀ ਗਈ ਹੈ ਤੇ ਜਿਵੇਂ ਕਿ ਤੁਸੀਂ ਸਮਝ ਸਕਦੇ ਹੋ, ਬਲੈਕਆਊਟ ਜੋ ਹੈ ਇੱਕ ਸੋਸ਼ਲ ਐਕਸਰਸਾਈਜ਼ ਹੈ। ਇਸ ਦੇ ਵਿੱਚ ਜਦੋਂ ਤੱਕ ਸਾਰੇ ਲੋਕਾਂ ਵੱਲੋਂ ਸਹਿਯੋਗ ਨਹੀਂ ਹੁੰਦਾ, ਇਹ ਸਫਲ ਨਹੀਂ ਹੋ ਸਕਦੀ। ਤੇ ਮੈਨੂੰ ਇਹ ਦੱਸਦੇ ਹੋਏ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਨੰਗਲ ਦੇ ਹਰੇਕ ਕੁਆਟਰ ਤੋਂ, ਹਰੇਕ ਵਿਅਕਤੀ ਤੋਂ ਸਹਿਯੋਗ ਮਿਲਿਆ ਹੈ। ਇਸ ਦੇ ਵਿੱਚ ਮੈਂ ਨੰਗਲ ਦੇ ਹਰ ਵਿਅਕਤੀ ਦਾ ਧੰਨਵਾਦ ਕਰਨਾ ਚਾਹਾਂਗੀ ਜਿਸ ਨੇ ਰਾਸ਼ਟਰ ਦੀ ਸੁਰੱਖਿਆ ਤੇ ਆਪਣੇ ਏਕੇ ਨੂੰ ਪਹਿਲ ਤੇ ਰੱਖਦੇ ਹੋਏ ਇਹ ਜੋ ਬਲੈਕਆਊਟ ਹੈ ਇਸ ਨੂੰ ਸਫਲ ਬਣਾਇਆ ਹੈ। ਇਸ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਨਾਲ ਜੋ ਵਿਭਿੰਨ ਵਿਭਾਗਾਂ ਨੇ ਸਾਨੂੰ ਸਹਿਯੋਗ ਦਿੱਤਾ, ਜਿਵੇਂ ਕਿ ਪੁਲਿਸ ਨੇ ਬਹੁਤ ਅੱਗੇ ਹੋ ਕੇ ਇਹਦੇ ਵਿੱਚ ਕੰਮ ਕੀਤਾ ਹੈ, ਮਿਊਨਿਸਪੈਲਿਟੀ ਨੇ, ਚਾਹੇ ਬੀਬੀਐਮਬੀ ਹੋਵੇ, ਐਨਐਫਐਲ ਹੋਵੇ, ਪ੍ਰਾਈਮੋ ਵਰਗੀਆਂ ਇੰਡਸਟਰੀਜ਼ ਹੋਣ, ਇਹਨਾਂ ਨੇ ਤਾਂ ਸਹਿਯੋਗ ਕੀਤਾ ਹੀ ਕੀਤਾ, ਨਾਲ ਹੀ ਜਿਹੜੇ ਸਿਵਲ ਸੁਸਾਇਟੀ ਕਹਿ ਲਓ, ਜਿਸ ਦੇ ਵਿੱਚ ਵੱਖ-ਵੱਖ ਧਾਰਮਿਕ ਜੋ ਨੇ ਇੰਸਟੀਟਿਊਸ਼ਨਸ ਨੇ, ਚਾਹੇ ਮੰਦਿਰ ਹੋ ਜਾਣਗੇ, ਚਾਹੇ ਗੁਰਦੁਆਰਾ ਹੋ ਜਾਣਗੇ, ਇਹਨਾਂ ਨੇ ਬਹੁਤ ਸਾਨੂੰ ਭਰਵਾਂ ਹੁੰਗਾਰਾ ਦਿੱਤਾ। ਵਪਾਰ ਮੰਡਲ ਹੋ ਗਏ, ਹੋਰ ਵਪਾਰ ਐਸੋਸੀਏਸ਼ਨਸ ਹੋ ਗਈਆਂ, ਆੜ੍ਹਤੀਏ ਹੋ ਗਏ, ਮੰਡੀਆਂ ਹੋ ਗਈਆਂ, ਇਹਨਾਂ ਵੱਲੋਂ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਇਹਨਾਂ ਨੇ ਬਲੈਕਆਊਟ ਦੇ ਨਾਲ ਹੋਰ ਵੀ ਅੱਗੇ ਵੱਧ ਕੇ ਜਿੱਥੇ ਵੀ ਪ੍ਰਸ਼ਾਸਨ ਨੂੰ ਲੋੜ ਹੋਵੇ ਸਹਿਯੋਗ ਦੇਣ ਦੀ ਜੋ ਹੈ ਇਹਨਾਂ ਨੇ ਪ੍ਰੋਮਿਸ ਕੀਤਾ ਤੇ ਬੜਾ ਹੀ ਹਾਰਟ ਵਾਰਮਿੰਗ ਮੋਮੈਂਟ ਸੀ। ਸੋ ਮੈਂ ਪੂਰੇ ਹੀ ਨੰਗਲ ਨੂੰ ਧੰਨਵਾਦ ਦੇਣਾ ਚਾਹਾਂਗੀ ਕਿ ਤੁਸੀਂ ਸਾਰਿਆਂ ਨੇ ਅੱਜ ਬਹੁਤ ਵਧੀਆ ਸਾਨੂੰ ਬਲੈਕਆਊਟ ਦਾ ਰਿਸਪੌਂਸ ਦਿੱਤਾ ਹੈ ਤੇ ਇਹ ਖਬਰ ਜਿਹੜੀ ਹੈ ਅੱਗੇ ਵੀ ਜੋ ਹੈ ਪਹੁੰਚਾਈ ਜਾ ਰਹੀ ਹੈ। ਜੀ ਬਿਲਕੁਲ, ਇਸ ਦੇ ਵਿੱਚੋਂ ਕਈ ਛੋਟੇ ਲੈਸਨਸ ਵੀ ਨੇ ਜੋ ਅਸੀਂ ਅੱਗੇ ਲੈ ਕੇ ਤੁਰਾਂਗੇ, ਪਰ ਓਵਰਆਲ ਜੋ ਲੋਕਾਂ ਦਾ ਹੁੰਗਾਰਾ ਸੀ, ਲੋਕਾਂ ਵੱਲੋਂ ਪਹਿਲਾ ਪ੍ਰਯਾਸ ਸੀ, ਇਸ ਨੂੰ ਅਸੀਂ ਉਹਨਾਂ ਦੇ ਇੰਟੈਂਸ਼ਨ ਵਜੋਂ, ਉਹਨਾਂ ਦੇ ਸਪਿਰਿਟ ਵਜੋਂ ਬਿਲਕੁਲ ਕਾਮਯਾਬ ਹੋਇਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਸਰ, ਜੋ ਅੱਜ ਮੌਕ ਡਰਿਲ ਡੀਏਵੀ ਸਕੂਲ ਦੇ ਵਿੱਚ ਨੰਗਲ ਵਿਖੇ ਹੋਈ ਹੈ, ਉਹਦੇ ਵਿੱਚ ਜੋ ਸਰਾਊਂਡਿੰਗ ਏਰੀਆ ਸਕੂਲ ਹੈ, ਉਹਨਾਂ ਦੇ ਐਨਸੀਸੀ ਕੈਡਰਸ ਦਾ ਅਤੇ ਉਹਨਾਂ ਦੇ ਪੇਰੈਂਟਸ ਦਾ, ਜਿਨ੍ਹਾਂ ਦੇ ਕਰਕੇ ਇਹਨਾਂ ਐਨਸੀਸੀ ਕੈਡਰ ਨੇ ਵੱਧ ਚੜ੍ਹ ਕੇ ਭਾਗ ਲਿਆ ਗਿਆ ਮੌਕ ਡਰਿਲ ਦੇ ਵਿੱਚ, ਬਹੁਤ ਵਧੀਆ ਕੰਮ ਕੀਤਾ ਗਿਆ। ਇਹਨਾਂ ਬੱਚਿਆਂ ਦਾ ਅਤੇ ਉਹਨਾਂ ਦੇ ਪੇਰੈਂਟਸ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸ਼ਾਮ ਦੇ ਟਾਈਮ ਜੋ ਬਲੈਕ ਆਊਟ ਦੌਰਾਨ ਨੰਗਲ ਸ਼ਹਿਰ ਵਾਸੀਆਂ ਨੇ ਜੋ ਸਾਡਾ ਸਹਿਯੋਗ ਕੀਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅਤੇ ਉਸ ਤੋਂ ਬਾਅਦ ਅਸੀਂ ਆਸ ਕਰਦੇ ਹਾਂ ਕਿ ਅੱਗੇ ਵਾਸਤੇ ਜੇ ਕੋਈ ਇਸ ਤਰ੍ਹਾਂ ਦੀ ਵਿਪਤਾ ਆਉਂਦੀ ਹੈ ਤਾਂ ਉਹ ਸਾਡਾ ਸਹਿਯੋਗ ਕਰਨਗੇ ਅਤੇ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰਨਗੇ ਜੀ।